ਇਨਕਲਾਬ ਇਨਕਲਾਬ ਜੋ ਬੋਲੇ ਸੋਨਿਹਾਰ ਰੱਜੋ ਤੂੰ ਇਥੇ ਤੂੰ ਅੱਜ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਹੋਮ ਦੀ ਬੱਸ ਪਰ 13 ਮੰਨੂ ਤਾਂ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਜੀਦੀ ਹੁਣ ਸਰਕਾਰੀ ਸਕੂਲਾਂ ਚ 200 ਬੱਸਾਂ ਚੱਲਦੀਆਂ ਇੰਦਾ ਫਾਇਦਾ ਮੇਰੇ ਮੰਨੂ ਵਰਗੇ 10000 ਬੱਚਾ ਨੂੰ ਮਿਲੇਗਾ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਬੱਚ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਅੱਜ ਤਿਲਕਨਗਰ ਵਿਦਾਨ ਸਭਾ ਦੇ ਵਿੱਚ ਅੱਜ ਤੁਸੀਂ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਜਜ਼ਬਾਤਾਂ ਦਾ ਤੁਹਾਡੇ ਪਿਆਰ ਦਾ ਕਿਸੀ ਇੰਨੀ ਠੰਡ ਦੇ ਭਾਵਯੂਤ ਇੰਨੀ ਪਾਰੀਗਿੰਤੀ ਚ ਖਾਸ ਤੌਰ ਤੇ ਮਾਵਾ ਪੈਣਾ ਬਜ਼ੁਰਗ ਨੌਜਵਾਨ ਵੀਰ ਛੋਟੇ ਬੱਚੇ ਸਾਰੇ ਇੱਥੇ ਪਹੁੰਚੇ ਹੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਚੱਲਿਆ ਹੋਇਆ ਇਹ ਕਦਮ ਸਾਡੇ ਸਿਰ ਮੱਥੇ ਅੱਜ ਜਨਰਲ ਸਿੰਘ ਜੀ ਜਿਹੜੇ ਤੁਹਾਡੇ ਚਹੇਤੇ بیٹے ਨੇ ਤੁਹਾਡੇ ਭਰਾ ਨੇ ਉਨਾਂ ਨੇ ਮੈਨੂੰ ਹੁਕਮ ਕੀਤਾ ਸੀ ਕਿ ਲੋਹੜੀ ਦਾ ਪ੍ਰੋਗਰਾਮ ਕਰਨਾ ਹੈ ਇਹ ਜਿਹੜੀ ਲੋਹੜੀ ਹੈ ਇਹ ਇੱਕ ਪਰਿਵਾਰਿਕ ਤਿਹਾਰ ਹੈ ਤਾਂ ਮੈਂ ਵੀ ਫਿਰ ਆਪਣੇ ਪਰਿਵਾਰ ਸਮੇਤ ਆਇਆ ਕਿਉਂਕਿ ਲੋਹੜੀ ਦੇ ਵਿੱਚ ਤਿਲ ਜਿਹੜੇ ਨੇ ਉਹ ਪਾ ਕੇ ਅੱਗ ਦੇ ਵਿੱਚ ਇਹ ਕਿਹਾ ਜਾਂਦਾ ਈਸ਼ਰ ਆ ਦਲਿਤਰ ਜਾ ਦਲਿਤਰ ਦੀ ਚੜ ਚੁੱਲ੍ਹੇ ਪਾ ਈਸ਼ਰ ਹੋ ਗਿਆ ਚੰਗਾਈਆਂ ਚੰਗਾਈਆਂ ਆਉਣ ਜਦ ਇੱਧਰ ਹੋ ਗਿਆ ਬੁਰਾਈਆਂ ਬੁਰਾਈਆਂ ਜਾਣ ਤੇ ਬੁਰਾਈਆਂ ਦੀ ਚੜ ਚੁੱਲ੍ਹੇ ਪੈ ਜੇ ਉਹ ਦੁਬਾਰਾ ਪੈਦਾ ਨਾ ਹੋਣ ਸੋ ਇਹ ਸਾਡਾ ਜਿਹੜਾ ਲੋਹੜੀ ਦਾ ਮੈਸੇਜ ਹੁੰਦਾ ਲੋਹੜੀ ਦਾ ਸੁਨੇਹਾ ਹੁੰਦਾ ਸੋ ਚੰਗੇ ਬੰਦੇ ਹਰ ਫੀਲਡ ਵਿੱਚ ਚੰਗੇ ਬੰਦੇ ਅੱਗੇ ਆਉਣੇ ਚਾਹੀਦੇ ਜਿਹੜੇ ਤੁਹਾਡੇ ਦੁੱਖ ਸੁੱਖ ਨੂੰ ਜਾਣਦੇ ਹੋਣ ਜਿਹੜੇ ਤੁਹਾਡੇ ਮੁਸ਼ਕਲਾਂ ਦੁਸ਼ਵਾਰੀਆਂ ਨੂੰ ਜਾਣਦੇ ਹੋਣ ਉਹ ਬੰਦੇ ਅੱਗੇ ਆਉਣੇ ਚਾਹੀਦੇ ਜਿਹੜੇ ਬੰਦੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਨੇ ਉਹਨਾਂ ਨੂੰ ਨਹੀਂ ਪਤਾ ਹੋ ਸਕਦਾ ਕਿ ਆਮ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ ਕਿ ਆਮ ਲੋਕਾਂ ਦੇ ਦੁੱਖ ਤਰਦ ਕੀ ਨੇ ਜਿਨ੍ਹਾਂ ਦੀ ਗਿਣਤੀ ਹੋਈ 100 ਤੋਂ ਬਾਹਰ ਸ਼ੁਰੂ ਹੁੰਦੀ ਹੈ ਉਹਨਾਂ ਨੂੰ ਕੀ ਪਤਾ 55 ਵੀ ਹੁੰਦਾ ਹੈ 40 ਵੀ ਹੁੰਦਾ ਹੈ 25 ਵੀ ਹੁੰਦਾ ਹੈ ਉਹ ਤਾਂ 100 ਤੋਂ ਬਾਹਰ ਹੀ ਸ਼ੁਰੂ ਕਰਦੇ ਸੋ ਆਪਾਂ ਸਾਰੇ ਆਮ ਘਰਾਂ 'ਚੋਂ ਉੱਠੇ ਆਂ ਮਿਹਨਤ ਕਰਦੇ ਆਂ ਦਸਨਾਂ ਆਉਂਦੀ ਕਿਰਤ ਕਰਨ ਦਾ ਸਾਨੂੰ ਗੁਰੂਆਂ ਦਾ ਸਨੇਹ ਹੈ ਕਿਰਤ ਕਰਦੇ ਆਂ ਨਾਲ ਬੰਨ੍ਹ ਸਕਦੇ ਆਂ ਨਾਲ ਨਾਮ ਜਪਦੇ ਆਂ ਸੋ ਸਾਡੇ ਗੁਰੂਆਂ ਦਾ ਸੁਨੇਹਾ ਹੈ ਸਾਡੇ ਸ਼ਹੀਦਾਂ ਨੇ 23-23 ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਦੇ ਰਸਤੇ ਚੁੰਮੇ ਹੋਏ ਨੇ ਜਿਸ ਤਰ੍ਹਾਂ ਅਰਜੀਤ ਕਰਨ ਘਾਰਿਆ ਸੀ ਪੰਜਾਬ ਓਜਾਰਨ ਵਾਲੇ ਖੁਦ ਹੀ ਉਜੜ ਗਏ ਪੰਜਾਬ ਗੁਰਾਂ ਦੇ ਨਾਂ ਤੇ ਅੱਜ ਵੀ ਵਸਦਾ ਹੈ ਤੁਸੀਂ ਖਬਰਾਂ ਸੁਣਦੇ ਹੋਵੋਗੇ ਪੰਜਾਬ ਦੀਆਂ ਦੇਖ ਲਓ ਕਿਵੇਂ ਚੋਰੀਆਂ ਆੜਦੇ ਫਿਰਦੇ ਨੇ ਪੰਗਾ ਕਿਹਦੇ ਨਾਲ ਲਿਆ ਸੀ ਅਕਾਲ ਤਖਤ ਸਾਹਿਬ ਨਾਲ ਰੱਬ ਨਾਲ ਪੰਗਾ ਲਿਆ ਸੀ ਮੈਨੂੰ ਪੱਤਰਕਾਰ ਕਹਿੰਦੇ ਕੀ ਕਹਿਣਾ ਚਾਹੋਗੇ ਮੈਂ ਕਹਾਂ ਯਾਰ ਜੀ ਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਲੈਣ ਮੈਂ ਉਹਦੇ ਬਾਰੇ ਕੀ ਕਹਾਂ ਉਹ ਇਹ ਤਾਂ ਰੱਬ ਹੀ ਆ ਨਾ ਕਸੁੱਨ ਮਾਰਦਾ ਹੈ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਮੱਤ ਦਾ ਜੀਤੀ ਬਹੁਤ ਜ਼ਿਆਦਾ ਜ਼ੁਲਮ ਕੀਤੇ ਧਰਮ ਦੇ ਨਾਂ ਤੇ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਹੱਦ ਕਰਤੀ ਇੰਤਿਹਹਾ ਕਰਤੀ ਤਫਰਾਜ ਉਹ ਭੁਗਤ ਰਹੇ ਨੇ ਤੇ ਅੱਜ ਭੁਗਤ ਰਹੇ ਨੇ ਸੋ ਪਰਮਾਤਮਾ ਜੀ ਆਮ ਆਦਮੀ ਪਾਰਟੀ ਹਸਪਤਾਲਾਂ ਦੀ ਗੱਲ ਕਰਦੀ ਹੈ ਸਕੂਲਾਂ ਦੀ ਗੱਲ ਕਰਦੀ ਹੈ ਬਿਜਲੀ ਦੀ ਗੱਲ ਕਰਦੀ ਹੈ ਪਾਣੀ ਦੀ ਗੱਲ ਕਰਦੀ ਹੈ ਸੜਕਾਂ ਦੀ ਗੱਲ ਕਰਦੀ ਹੈ ਇਨਫਰਾਸਟ੍ਰਕਚਰ ਦੀ ਗੱਲ ਕਰਦੀ ਹੈ आम आदमी पार्टी ਕਿਸੇ ਸਮਾਜ ਨੂੰ ਵੰਡਣ ਦੀ ਜਾਂ ਲੜਾਉਣ ਦੀ ਗੱਲ ਨਹੀਂ ਕਰਦੀ। ਆਮ ਆਦਮੀ ਪਾਰਟੀ ਲੋਕਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰਦੀ ਹੈ। ਆਮ ਆਦਮੀ ਪਾਰਟੀ ਲੋਕਾਂ ਨੂੰ ਲੁੱਟਣ ਦੀ ਗੱਲ ਨਹੀਂ ਕਰਦੀ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆਂ ਜੀ। ਤੇ ਮੈਂ ਵੀ ਬੜਾ ਫੇਮਸ ਕਲਾਕਾਰ ਸੀ। ਮੈਨੂੰ ਕੀ ਲੋੜ ਸੀ ਇਧਰ ਪੰਗਾ ਲੈਣ ਦੀ? ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇਧਰੋਂ ਫੇਲ ਹੋ ਗਿਆ ਇਧਰ ਆ ਗਿਆ। ਮੈਂ ਇੱਥੇ ਵੀ ਕਿੱਲੀ ਵੀ ਆਉਂਦਾ ਰਿਹਾ, ਸ਼ੋਅ ਕਰਨਾ ਆਉਂਦਾ ਰਿਹਾ, ਡਾਕਟਰ ਚੈਲੰਜ ਜਾਂਦੇ ਰਹੇ ਆਂ। ਮੈਨੂੰ ਕੀ ਲੋੜ ਸੀ? ਪਰ ਮੇਰੇ ਦਿਲ ਚ ਇੱਕ ਗੱਲ ਸੀ ਕਿ ਭਗਵੰਤ ਮਾਨਾ ਹਾਸੇ ਵੀ ਉਦੋਂ ਚੰਗੇ ਲੱਗਦੇ ਆ ਜਦੋਂ ਚੁੱਲਿਆਂ ਚ ਅੱਗ ਮੱਚਦੀ ਹੋਵੇ ਜਦੋਂ ਚੁੱਲਿਆਂ ਚ ਅੱਗ ਮੁੱਚੇ ਫਿਰ ਹਾਸੇ ਨਹੀਂ ਆਉਂਦਾ ਪਹਿਲਾਂ ਪਹਿਲਾਂ ਤਾਂ ਜਿੰਦਾਬਾਦ ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਆ ਵੱਡੇ ਲੀਡਰ ਪੰਜਾਬ ਵਾਲੇ ਜਦੋਂ 2014 ਚ ਪਹਿਲੀ ਵਾਰ ਮੈਂ ਖੜਾ ਹੋਇਆ ਸੰਗਰੂਰ ਤੋਂ ਲੜਿਆ ਐਮਪੀ ਦੀ ਚੋਣ ਤਾਂ ਮੇਰੇ ਸਾਹਮਣੇ ਸੋ ਦੇ ਉਹ ਸੰਪੀਨ ਸਵਰਗੇ ਵੱਡੇ ਵੱਡੇ ਦਿੱਕਤ ਜਿਹੜੇ ਕਹਿੰਦੇ ਅਸੀਂ ਕਦੇ ਹਾਰਤੇ ਨਹੀਂ ਹੁੰਦੇ ਪੀੜੀਆਂ ਤੋਂ ਉਹ ਮਜ਼ਾਕ ਕਰਦੇ ਸੀ ਸਟੇਜ ਤੋਂ ਸਟੇਜ ਤੋਂ ਮੇਰੇ ਬਾਰੇ ਬੋਲਦੇ ਸੀ ਉਹ ਕਹਿੰਦਾ ਮੈਂ ਆਉਂਦਾ ਸੀ ਗੱਡੀ 'ਚ ਕਿਤੇ ਕੰਧ ਦੇ ਉੱਤੇ ਮੈਂ ਭਗਵੰਤ ਮਾਨ ਦਾ ਏਦਾਂ ਪੋਸਟਰ ਲੱਗਿਆ ਦੇਖਿਆ ਹੱਥ ਬੰਨੇ ਹੋਇਆ ਸੀ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਫਿਰ ਉਹਦਾ ਜਵਾਬ ਦਿੱਤਾ میں نے کہا ٹین صاحب جنہیں چرے بوٹا نہیں پہن دیا ہونا چرے میری فوٹو دیکھ کے حسلو رزالٹاں تو بعد ساری عمر میری فوٹو دیکھ کے رویا کرو آج رون دے نہیں میرے نال لے کے دیکھ لو چیک مار دے یہ چیک کا کڑھاتی ہے ایسیاں ککلیاں پہنیاں نہ دیا آج ساری کرے بیٹھے ہیں جی کہ میں نہیں کہ میری اوقات نہیں ہے جی یہ پبلک ہے یہ لوگ نہیں یہ تھوٹی شکتی ہے پبلک جی شکتی ہے ਨੇ ਪੀਲੇ ਸੋਚਿਆ ਸੀ ਬਾਦਲ ਹਾਰ ਜਾਣਗੇ ਮਜੀਠੀਏ ਹਾਰ ਜਾਣਗੇ ਨਵਜੋ ਸਿੱਧੂ ਹਰੀ ਹਾਰ ਜਾਣਗੇ ਚੰਨੀ ਆਰਜੂਆ ਕੈਪਟਨ ਹਾਰਜੂ ਮਲੂਕੇ ਪਠੜਾ ਬ੍ਰਹਮਪੁਰ ਪਤਾ ਨਹੀਂ ਕੌਣ ਕੌਣ ਰਗੜਿਆ ਗਿਆ ਉੱਥੇ ਆਹੀ ਗੱਲੇ ਤੇ ਕੀ ਤਾ ਦਿੱਲੀ ਚ ਤੁਸੀਂ ਪਹਿਲਾਂ ਵੀ ਕੀਤਾ ਹੁਣ ਵੀ ਕੀਤਾ 2022 ਦੇ ਵਿੱਚ 117 ਸੀਟਾਂ ਪੰਜਾਬ ਦੀਆਂ 92 ਆਈਆਂ ਦੋ ਹੋਰ ਬਾਈਲੈਕਸ਼ਨ ਆ ਗਏ ਉਹ ਵੀ ਜਿੱਤ ਕੇ 94 ਹੋ ਗਈਆਂ ਬੱਸ ਬੜੀਆਂ ਕਿੰਨੀਆਂ ਨੇ ਬੀਜੇਪੀ ਨੇ ਪੰਜਾਬ ਵਿੱਚ ਕਿੰਨੀਆਂ ਨੇ ਪਤਾ ਦੋ ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ ਦੋ 2015 ਚ ਤੁਸੀਂ ਵੀ ਤਿੰਨ ਹੀ ਦਿੱਤੀਆਂ ਸੀ ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲਾਉ ਕਰ ਦਾਂਗੇ ਤੇ 2020 ਚ ਤੁਸੀਂ ਚਾਰਕ ਵਧਾਤੀਆਂ 9 ਵਾਦੇ ਕਰਤੇ ਹੋਰ ਕੀ ਹੈ ਹੁਣ ਫੇਰ ਸਕੂਟਰ ਤੇ ਲੈ ਕੇ ਆਓ 9 ਵਾਦੋ ਨਾ ਨਾ ਕਾਂਗਰਸ ਨੂੰ ਮੈਂ ਕੋਈ ਭਰਮਪਨ ਦਿੰਦਾ ਉਹ ਆਪਣਾ ਰਿਕਾਰਡ ਕਾਇਮ ਰੱਖਣਗੇ ਕਾਂਗਰਸ ਨੂੰ ਇਸ ਪਿੰਨਾ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ ਉਹਨਾਂ ਦੀ ਪਹਿਲਾਂ ਵੀ ਜ਼ੀਰੋ ਸੀ ਹੁਣ ਵੀ ਜ਼ੀਰੋ ਹੈ ਜ਼ੀਰੋ ਹੋ ਗਈ ਤੇ ਤੀਜੀ ਵਾਰ ਜ਼ੀਰੋ ਰਹੂਗੀ ਉਹਨਾਂ ਨੂੰ ਕੋਈ ਘਾਟਾ ਨਹੀਂ ਪੈਣਾ ਠੀਕ ਹੈ ਨਾ ਹੁਣ ਮਾਈਨਸ ਤਾਂ ਜਾ ਨਹੀਂ ਸਕਦੇ ਵਿਚਾਰੇ ਠੀਕ ਹੈ ਨਾ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਲੋਹੜੀ ਵੀ ਮਨਾਉਣੀ ਹੈ ਨਾਲ ਦਲਿਤਾਂ ਦੀ ਜੜ ਚੁੱਲ੍ਹੇ ਵੀ ਪਾਉਣੀ ਹੈ ਆ ਹੁਣ ਤੁਸੀਂ ਦੇਖ ਲਓ ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ بجلی ਫ੍ਰੀ ਮੈਲਾਮਾਂ ਨੂੰ ਸਾਡੇ ਮਾਵਾ ਪੈਣਾ ਨੂੰ ਬੱਸਾਂ 'ਚ ਸਫਰ ਫ੍ਰੀ ਪਾਣੀ ਫ੍ਰੀ ਇਹ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਕੇਜਰੀਵਾਲ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਅੱਜ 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 ਦੇ ਦਿਨ 17 ਤਰੀਕ ਨੂੰ ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹਨੇ ਕੀ ਕਿਹਾ ਲੇਡੀਜ਼ ਨੂੰ ਮਹਿਲਾਵਾਂ ਨੂੰ 2500 ਰੁਪਏ ਦੇਵਾਂਗੇ ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ ਮੈਂ ਕਿਹਾ ਸਾਡੇ ਵਾਲਿਆਂ ਤਾਂ ਰਿਓੜੀਆਂ ਕਹਿੰਦੇ ਅਸੀਂ ਆ ਪਾਪੜ ਵਟਣ ਲੱਗਿਆ ਹੁਣ ਮੈਂ ਕਿਹਾ ਪਹਿਲਾਂ 15 ਲੱਖ ਖਾਲਾ ਤਾਂ ਦੇ ਦਿਓ ਆ ਗਿਆ ਜੀ ਘਰੇ ਥੋੜੇ ਸਾਰਿਆਂ ਦੇ ਬਾਲੇ ਦੁਖੀ ਨਾ ਹੋ ਸਾਡੇ ਵੀ ਨਹੀਂ ਆਇਆ ਕਿਸੇ ਤਾਂ ਨਹੀਂ ਆਇਆ ਕਹਿੰਦੇ ਜੁਮਲਾ ਸੀ ਜੁਮਲਾ ਸੀ ਉਹਦਾ ਮੈਂ ਪਾਰਲੀਮੈਂਟ ਜਦੋਂ MP ਸੀ ਮੈਂ ਬੋਲਿਆ ਸੀ ਮੈਂ ਕਿਹਾ ਮੋਦੀ ਜੀ 15 लाख की रकम लिखता हूं तो कलम रुक जाती है 15 लाख की रकम लिखता हूं तो कलम रुक जाती है काले धन के बारे में सोचता हूं तो स्याही सूख जाती है हर बात ही जुमला निकली अब तो ये भी शक है क्या चाय बनानी आती है <laughs> मेनू लगदा चाय भी नहीं बनावणी आंदी होणी वो भी छूट गई है <laughs> किसी भी गल नु किसी भी गल ना जोड़ दंदे यार वो कप चल रहे हैं देश जी यार ਅਕੇ ਗੋਰਖਨਾਥਰੇ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਹਿ ਕੇ ਧਾਰਮਿਕ ਵਿਚਾਰਾ ਕੀਤੀਆਂ ਸੀ ਉਹਨਾਂ ਦੋਨਾਂ ਦੇ ਜਨਮ 'ਚ 2 250 ਸਾਲ ਦਾ ਫਰਕ ਹੈ ਬਾਬਾ ਜੀ ਕੁਛ ਵੀ ਕਹਿ ਦਿੰਦੇ ਆ ਯਾਰ ਉੱਥੇ ਚਲੇ ਗਏ ਮੋਦੀ ਜੀ ਚੰਦਰਯਾਨ ਜਦੋਂ ਲਾਂਚ ਕੀਤਾ ਬਾਅਦ ਤੱਕ ਅਰ ਲੱਭੇ ਨਹੀਂ ਕਿਧਰ ਗਿਆ ਉਹ ਜੀ ਜਦੋਂ ਚੰਦਰਯਾਨ ਲਾਂਚ ਕੀਤਾ ਹੈ ਇਸਰੋ ਨੇ ਸ਼੍ਰੀ ਹਰੀਕੋਟਾ ਤੋਂ ਪ੍ਰਧਾਨ ਮੰਤਰੀ ਚਲੇ ਗਏ ਮੈਂ ਵੀ ਦੇਖਾਂ ਮੈਂ ਕਿ ਲਾਈਵ ਚੱਲ ਰਿਹਾ ਪ੍ਰਧਾਨ ਮੰਤਰੀ ਕੀ ਬੋਲਣਗੇ ਉੱਥੇ ਜਾ ਕੇ ਕਹਿੰਦੇ میرا اسرو سے پرانا ناتا ہے میں ہاتھ ماریا میں سرٹیفکیٹ نہیں لبرو کی کام کام پڑھے لکھے بندے کا کام ہے اسرو نا ناتا کیڑا گا چلو دیکھ رہے میں کیا کہ جب میں سکول جاتا تھا تیسری چوتھی کلاس میں پڑھتا تھا تو پڑھائی میں میرا ہاتھ تنگ تھا اس لیے ہر ٹیچر مجھے یہ کہتا تھا آپ اس رو میں بیٹھو اب اس رو میں بیٹھو اب اس رو میں بیٹھو اس رو سے میرا پرانا ناتا ہے یہ کنچلی اندہ یار دیش چاہیں ہاتھ دہ حرمی نہیں سو بھی ہو انہا یقین نہ کرے ہو انہا تا یقین نہ کرے ہو عام لوگ کا نوکیل لے کاروین کیجری والنے رام لیلہ میدان چو ایک چھوٹا جا کافلہ کٹیا او دلی چھو بدہ گیا بد گیا ਉਹਦੀ ਗੂੰਜ ਪੰਜਾਬ ਚ ਪਹੁੰਚੀ ਪੰਜਾਬ ਸਰਕਾਰ ਬਣ ਗਈ ਉਸ ਤੋਂ ਬਾਅਦ ਐਮਸੀਡੀ ਦੇ ਵਿੱਚ ਇੱਥੇ ਐਮਸੀਡੀ ਜਿੱਤੀ ਮੇਅਰ ਬਣਿਆ ਉਸ ਤੋਂ ਬਾਅਦ ਚੰਡੀਗੜ੍ਹ ਚ ਸਾਡਾ ਮੇਅਰ ਬਣਿਆ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ 5 ਐਮਐਲਏ ਉਸ ਤੋਂ ਬਾਅਦ ਗੋਆ ਚ 2 ਐਮਐਲਏ ਉਸ ਤੋਂ ਬਾਅਦ ਤੋਂ 7 7 ਦੇ ਤੋਂ 3 ਰਾਜ ਸਭਾ ਦੇ ਐਮਪੀ ਪੰਜਾਬ ਤੋਂ 7 ਦੇ 7 ਰਾਜ ਸਭਾ ਦੇ ਐਮਪੀ 3 ਸਾਡੇ ਹੁਣ ਲੋਕ ਸਭਾ ਪੰਜਾਬ ਤੋਂ ਸੋ ਵੀਰੋ ਆਮ ਆਦਮੀ ਪਾਰਟੀ ਸਿਰਫ 10 ਸਾਲਾਂ ਚ ਨੈਸ਼ਨਲ ਪਾਰਟੀ ਬਣ ਗਈ ਤੇ ਤੁਹਾਡੇ ਕਰਕੇ ਇੰਨਾ ਜਲਦੀ ਕਿਸੇ ਪਾਰਟੀ ਨੇ ਰਾਈਜ਼ ਨਹੀਂ ਕੀਤਾ ਇਸੇ ਕਰਕੇ ਇਹ ਹੁਣ ਫਿਰਦੇ ਨੇ ਕਿ ਯਾਰ ਜੇ ਦਿੱਲੀ ਐਸ ਵਾਰ ਜਿੱਤ ਗਏ ਜੇ ਅਰਵਿੰਦ ਕੇਜਰੀਵਾਲ ਚੌਥੀ ਵਾਰ ਜਿੱਤ ਗਿਆ ਫਿਰ ਟੌਪ ਗੇਅਰ ਪੈ ਜਾਣੇ ਫਿਰ ਆਪਾਂ ਤੂਫੜਿਆ ਨਹੀਂ ਜਾਣਾ ਜਿਵੇਂ ਜਹਾਜ਼ ਆਈਦੀਆਂ ਜਦੋਂ ਉੱਪਰ ਜਾ ਕੇ ਉਹ ਸੀਟ ਬੈਂਡ ਦੇ ਸਾਈਨ ਆਫ ਹੋ ਜਾਂਦੇ ਨੇ ਫਿਰ ਆਪਾਂ ਸੇਫ ਜ਼ੋਨ ਚ ਚਲੇ ਜਾਵਾਂਗੇ ਜਮਾਨਾ ਫਿਰ ਇੱਥੇ ਆਉਣਾ ਸੀ ਸੈਂਟਰ ਚ ਫਿਰ ਫਿਰ ਦੇਸ਼ ਸਰਕਾਰ ਕੋਈ ਇ thế ਕਰਕੇ ਹਰ ਹਿੱਲਾ ਵਰਤ ਰਹੇ ਨੇ ਖਰਜੀ ਵੋਟਾਂ ਆਪਦੀ ਮਰਜ਼ੀ ਵੋਟਾਂ ਜਿਹੜਾ ਪਵਾਓ ਕਿ ਇੱਕ ਵਾਰੀ ਹਰਾਓ ਪਰ ਲੋਕਾਂ ਨੂੰ ਕਿੰਨੇ ਐਦਾਂ ਕਿਵੇਂ ਹਰਾ ਦੇਣਾ ਸਾਡੇ ਤੇ ਪਰਚੇ ਪਾ ਦਿੰਦੇ ਨੇ ਮਨੀਸ਼ ਸੋਧੀਆਂ ਨੇ ਸਕੂਲ ਬਣਾਏ ਅੰਦਰ ਕਰੋ ਸਤਿੰਦਰ ਜਾਨ ਨੇ ਹਸਪਤਾਲ ਬਣਾਏ ਅੰਦਰ ਕਰ ਦੋ ਸੰਜੇ ਸਿੰਘ ਰਾਜ ਸਭਾ ਜੀ ਬੋਲਦਾ ਹੈ ਅੰਦਰ ਕਰੋ ਇਹਨਾਂ ਸਾਰਿਆਂ ਦਾ ਪ੍ਰਧਾਨ ਕੇਂਦਰੀਵਾਲ ਅੰਦਰ ਕਰ ਦਿਓ ਭਾਈ ਸਾਹਿਬ ਡਰਾ ਰਹੇ ਹੋ ਯਾਹਾਂ ਤੇ ਦੋ ਚਾਰ ਬੀਜੇਪੀ ਵਾਲੇ ਵੀ ਆਏ ਹੋਣਗੇ ਆਉਣਾ ਪੈਂਦਾ ਵਿਚਾਰਿਆਂ ਨੂੰ ਉਹਨਾਂ ਨੂੰ ਉਹਨਾਂ ਨੇ ਜਾ ਕੇ ਦੱਸਣਾ ਹੁੰਦਾ ਆਪਣੇ ਹਾਕਾਂ ਨੂੰ ਵੀ ਕੀ ਚੱਲ ਰਿਹਾ ਸੀ ਉੱਥੇ ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਆ ਸ਼ੇਰ ਸੁਣਾ ਦਿਓ ਕਿ ਆ ਕਿਹਾ ਸੀ ਭਗਵੰਤ ਮਾਨ ਨੇ ਤਿਲਕ ਨਗਰ ਆਏ ਸੀ ਜਰਨੈਲ ਸਿੰਘ ਕੋਲੇ ਕਿ ਹਮ ਕੋ ਪੱਤੇ ਨਹੀਂ ہم وہ پتے نہیں جو شاک سے ٹوٹ کر گر جائیں گے آندھیوں کو کہہ دو اپنی اوقات میں رہیں ابھی ڈر ہے گئے ابھی پنڈا چائے ہوئے ہیں پترکار نے میری پوچھا مجھے کہ پنجاب اور دلی میں آپ نے بی جی پی کی آندھی کو کیسے روکا کوئی انٹرویو چل رہی تھی ہندی چینل بیس میں ਦਿੱਲੀ ਨੇ ਮਾਈਸ ਦੇ ਪੰਜਾਬ ਮੈਂ ਆਪਨੇ ਕਿਵੇਂ ਬੀਜੇਪੀ ਕੀ ਆਂਦਰੀ ਕੋ ਰੋਕਾ ਮੈਂ ਕਹਾਂ ਜੀ ਸਿੱਧਾ ਜਿਹਾ ਜਵਾਬ ਹੈ ਇਹ ਚ ਕਿਹੜਾ ਰਾਕਟ ਸੈਂਸ ਹੈ ਮੈਂ ਕਹਾਂ ਜੀ ਬੀਜੇਪੀ ਦਾ ਚੋਣ ਚਿੰਨ ਕੀ ਹੈ ਤਨਾਬ ਚਿੰਨ ਕੀ ਹੈ ਕਮਲ ਦਾ ਫੁੱਲ ਮੈਂ ਕਹਾਂ ਜੀ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਹਾਂ ਜੀ ਕਮਲ ਦਾ ਫੁੱਲ ਕਿੱਥੇ ਉਗਦਾ ਹੈ ਕਹਿੰਦੇ ਜੀ ਚਿੱਕੜ ਚ ਮੈਂ ਕਹਾਂ ਜੀ ਝਾੜੂ ਦਾ ਕੀ ਕੰਮ ਹੈ ਕਹਿੰਦੇ ਜੀ ਕਿਚੜ ਦੀ ਸਫਾਈ ਕਰਨਾ ਮੈਂ ਕਹਾਂ ਜੀ ਅਸੀਂ ਝਾੜੂ ਨਾਲ ਚਿੱਕੜ ਸਾਫ ਕਰਤਾ ਪੰਜਾਬ ਤੇ ਦਿੱਲੀ ਚ فل اگے ہی نہیں جی راکٹ سائنس ہے روکٹ سو اس کر کے تھوڑے کو لے آیاں کیونکہ اروند کیجریوال جرنیل سنگھ ورگے جڑے لوگ نے یہ تھوڑے دلوں راج کر دے تو اسی انہوں نے دلوں راج کر دے تو میں کہوں گا حکومت وہ کرتے ہیں جن کا دلوں پر راج ہوتا ہے یوں کہنے کو تو مرگے کے سر پہ بھی تاج ہوتا ہے ਸੋ ਜਿਹੜੇ ਦਿਲਾਂ ਤੇ ਰਾਜ ਕਰਦੇ ਉਹ ਹੀ ਹਕੂਮਤਾਂ ਕਰਦੇ ਕਿਸੇ ਕਰਕੇ ਤੁਸੀਂ ਸਾਨੂੰ ਪਿਆਰ ਦੇ ਰਹੇ ਹੋ ਇਹ ਤੁਹਾਡਾ ਪਿਆਰ ਹੈ ਕਿ ਤੁਸੀਂ ਮੇਰੀ ਗੱਡੀ ਦੇਖ ਲਿਓ ਮੈਂ ਅੱਜ ਕਿੱਥੇ ਗਿਆ ਪਹਿਲਾਂ ਪਟੇਲ ਨਗਰ ਫਿਰ ਕਰੋਲ ਬਾਗ ਫਿਰ ਮੋਤੀ ਨਗਰ ਹੁਣ ਤੁਹਾਡੇ ਕੋਲੇ ਆ ਕੱਲ ਨੂੰ ਫੇਰ ਕੱਲ ਮੈਂ ਰੋਪਾਰਸ ਉਧਰ ਆਪਣਾ ਗਾਂਧੀ ਨਗਰ ਉਧਰ ਜਮਨਾਪਰ ਚ ਹੀ ਅੱਛਾ ਜਮਨਾਪਰ ਤੋਂ ਕੱਲ ਯਾਦ ਆਈ ਇਹ ਭਾਜਪਾ ਵਾਲੇ ਹਰ ਇੱਕ ਸਟੇਟ ਦੇ ਵਿੱਚ ਨਾ ਜਦੋਂ ਲੜਦੇ ਆ ਇਲੈਕਸ਼ਨ ਹਰ ਬਾਈ ਨਾਰਾ ਦਿੰਦੇ ਆ ਇਸ ਵਾਰ ਇਤਨੀ ਪਾਰ ਇਸ ਵਾਰ ਇਤਨੀ ਪਾਰ ਕਿ ਦਿੱਲੀ 'ਚ ਨਹੀਂ ਕਹਿੰਦੇ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਦਿੱਲੀ 'ਚ ਇਸ ਵਾਰ ਨਾ ਇੱਧਰ ਨਾ ਜੰਮ ਨਾ ਪਾਰ ਦਿੱਲੀ 'ਚ ਨਹੀਂ ਹੈ ਪਾਰ ਦਿੱਲੀ 'ਚ ਤਾਂ ਬਸ ਤੜੀ ਪਾਰ ਦਿੱਲੀ 'ਚ ਤੜੀ ਪਾਰ ਇਹਨਾਂ ਨੇ ਕੱਢੋ ਦਿੱਲੀ 'ਚ ਪਾਰ ਇਹਨਾਂ ਨੂੰ ਸੋ ਇਸ ਕਰਕੇ ਤੁਹਾਨੂੰ ਕਹਿੰਦੇ ਆ ਕਿ ਜਿੱਥੇ ਵੀ ਮੈਂ ਅਸੀਂ ਜਾਂਦੇ ਆਂ ਆਹੀ ਫੁੱਲ ਗੱਡੀ ਪਰ ਜਾਂਦੀ ਹੈ ਗੱਡੀ ਰੋਕਣੀ ਪੈਂਦੀ ਹੈ ਕਿ ਫੁੱਲ ਕੱਢ ਲੋ ਪੱਗ ਪਰ ਜਾਂਦੀ ਹੈ ਫੁੱਲਾਂ ਨਾਲ ਸ਼ਾਮ ਨੂੰ ਜਦੋਂ ਜਾਂਦੇ ਆਂ ਫੁੱਲੀ ਫੁੱਲ ਨਿਕਲਦੇ ਆ ਇਹ ਪਿਆਰ ਆ ਤੁਹਾਡਾ ਕਿਤੋਂ ਵੱਡਾ ਹੋਰ ਇਹਦੇ ਇਸ ਪਿਆਰ ਦਾ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ ਜੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਮੈਂ ਤਾਂ ਸੋਚਦਾ ਉਹਨਾਂ ਭਗਵੰਤ ਮਾਨਾਂ ਕੋਈ ਪੁਰਾਣੇ ਜਨਮਾਂ ਦੀ ਪੁੰਨ ਨੇ ਜਿਹੜਾ ਤੈਨੂੰ ਪਿਆਰ ਕਰਦੇ ਲੋਕ ਫੁੱਲ ਸੁਟਦੇ ਐ ਮਾਵਾਂ ਸਿਰ ਪਰੋਸਦੀਆਂ ਜਾਂਦਾ ਰਹਿ ਪੁੱਤ ਭੈਣਾ ਦੁਆਵਾਂ ਦਿੰਦੀਆਂ ਨੌਜਵਾਨ ਮੁੰਡੇ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਐ ਇਹ ਪੁਰਾਣੇ ਜਨਮਾਂ ਦਾ ਪੁੰਨਿਆ ਇੰਨਾ ਪਿਆਰ ਕਿਸੇ ਲੀਡਰ ਨੂੰ ਉਹ ਵੀ ਲੀਡਰ ਨੂੰ ਮੇਆਂ ਤੁਸੀਂ ਇਹ ਦੇਖ ਲਓ ਆਪੀ ਏਪੀ ਵਾਲੇ ਕਾਮਰਸੀ ਕਾਪਾਲੀਆਂ ਨੇ ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਉਂਗਲਾਂ ਗਿਣਣੀਆਂ ਪੈਂਦੀਆਂ ਨੇ ਪੂਰੀਆਂ ਨੇ ਜੇ ਲੈ ਗਏ ਕੱਢੀ ਜੇ ਉਂਗਲ ਨਾਲ ਜਾਨ ਛਾਂਪ ਛੱਲਾ ਤਾਂ ਲਈ ਜਾਂਦੀ ਐ ਸੋ ਇਹਨਾਂ ਨਾਲ ਨਹੀਂ ਪਰ ਤੂੰ ਤੜਕੀ ਉੱਠਿਓ 5 ਵਜੇ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ 5 ਤਰੀਕ ਨੂੰ ਸਵੇਰੇ ਹੀ ਉੱਠ ਕੇ ਵਾਇਗੁਰੂ ਦਾ ਨਾਮ ਜਪ ਕੇ ਇਸ਼ਨਾਨ ਕਰਕੇ ਸਿੱਧਾ ਪੋਲਿੰਗ ਬੂਥ ਚਲੇ ਜਾਓ ਜਰਨੈਲ ਸਿੰਘ ਦੀ ਬਹੁਤ ਸੋਹਣੀ ਫੋਟੋ ਲੱਗੀ ਹੋਊਗੀ ਈਵੀਐਮ ਤੇ ਸਾਹਮਣੇ ਚੜ੍ਹਦਾ ਨਿਸ਼ਾਨ ਹੋਊਗਾ ਬਟਨ ਦੱਬ ਦਿਓ ਤੇ ਵਾਪਸ ਆ ਜਿਓ ਬਾਕੀ ਹੋਰ ਵੀ ਫੋਟੋਆਂ ਲੱਗੀਆਂ ਹੋਣਗੀਆਂ ਖੋਰ ਵੀ ਚੋਣ ਨਿਸ਼ਾਨ ਹੋਣਗੇ ਉਹ ਦੇਖੋ ਹੀ ਨਾ ਭਰਾਵੋ ਜੇ ਕਿਤੇ ਉਧਰ ਦੇਖ ਲਿਆ ਅੱਖਾਂ ਚ ਕਾਲੀਆਂ ਮੋਤੀਆਂ ਉਤਰ ਸਕਦਾ ਭਰਾ ਐਡੇ ਪ੍ਰਸ਼ਟਾਚਾਰੀ ਨੇ ਪਾਕੀ ਨੇ ਦੇਖੋ ਹੀ ਨਾ ਲੋ ਚੀਕਾਂ ਚੀਕਾਂ ਬਸ ਸੋ ਵੀਰੋ ਇਹਨਾਂ ਨੂੰ ਇਹਨਾਂ ਨੂੰ ਤੁਸੀਂ ਦੱਸ ਦੋ ਕਿ ਜਦੋਂ ਲੋਕ ਆਮ ਲੋਕ ਜਿਹੜੇ ਜੇ ਉਹ ਫੈਸਲਾ ਕਰ ਲੈਂਦੇ ਨੇ ਫਿਰ ਉਹਦੇ ਮੂਰੇ ਕੋਈ ਤੂਫਾਨ ਨਹੀਂ ਕਰਦੇ ਫਿਰ ਵੱਡੇ ਵੱਡੇ ਫਿਰ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹੋਂਦੇ ਆ ਬੋਰਡ ਉਹ ਉਹਨਾਂ ਦੀ ਵੀ ਅਮੀ ਚੜਾ ਹਿਲ ਜਾਂਦੀਆਂ ਲੋਕਾਂ ਦੀ ਨੇੜੇ ਸਾਹਮਣੇ ਜਦੋਂ ਲੋਕਾਂ ਦੀ ਟਿਆਰੀ ਹੁੰਦੀ ਹੈ ਸੋ ਬਹੁਤ ਧੰਨ ਬਹੁਤ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ ਜਿੱਥੇ ਖੜੇ ਹੋ ਕਿਉਂਕਿ ਨਹੀਂ ਤਾਂ ਠੰਡ ਵੇਲੇ ਅਹਜੇ ਵੇਲੇ ਖਾਸ ਤੌਰ ਤੇ ਨੇਤਾਵਾਂ ਨੂੰ ਸੁਣ ਲਈ ਕਦੇ ਕੋਈ ਨਹੀਂ ਆਉਂਦਾ ਉਹਨਾਂ ਨੂੰ ਵਿਚਾਰਿਆਂ ਨੂੰ ਜੇ ਮੋਦੀ ਦੀ ਰੈਲੀ 'ਚ ਦਿਹਾੜੀਆਂ ਦੇ ਕੇ ਲਿਓਣੇ ਪੈਂਦੇ ਆ 400 ਰੁਪਏ ਦੀ ਗੱਲ ਕਰਦੇ ਆ ਬਾਅਦ 'ਚ ਉਹ ਵਿਚਾਰੇ ਰੋਂਦੇ ਰਹਿੰਦੇ ਦਿੱਤੇ ਨਹੀਂ ਸਾਨੂੰ ਪੈਸੇ ਉਹਨਾਂ ਨੂੰ ਉਹਨਾਂ ਨੂੰ ਦੱਸਿਆ ਹੁੰਦਾ ਕਿ ਹਰ 5 ਮਿੰਟ ਬਾਅਦ ਜਦੋਂ ਮੋਦੀ ਸਾਹ ਲਊਗਾ ਤੁਸੀਂ ਐਂ ਕਰਨ ਲੱਗ ਜਾਓ ਮੋਦੀ ਮੋਦੀ ਉਹ ਬੱਸ